ਲਓ ਵੀ ਪੰਜਾਬੀਓ, ਤੁਹਾਨੂੰ ਇੱਕ ਇਹੋ ਜਿਹੇ ਬੰਦੇ ਨਾਲ ਮਿਲਾਉਣਾ ਅੱਜ, ਜਿਹੜਾ ਕਿਸੇ ਟਾਈਮ ਤੇ ਆਪਦੀ ਜ਼ਿੰਦਗੀ ਦੇ ਵਿੱਚ ਇਹ ਵੀ ਚਿੱਟੇ ਦਾ ਬੜਾ ਤਗੜਾ ਖਿਡਾਰੀ ਹੁੰਦਾ ਸੀ ਤੇ ਬਾਕੀ ਹੁਣ ਆਪਦੀ ਮਿਹਨਤ ਕਰਦਾ ਵਾ, ਵੱਡੇ ਵੱਡੇ ਸ਼ੈੱਡਾਂ ਦੇ ਠੇਕੇ ਮਾਰਦਾ ਵਾ। ਕਿੰਨਾ ਚਿਰ ਹੋ ਚੱਲਿਆ ਗੁਰਜੰਟ ਸਿੰਘ ਤੈਨੂੰ ਰਿਕਵਰੀ ਨੂੰ ਵੀ ਛੱਡੇ ਹੋਏ ਨੂੰ?
ਮੈਨੂੰ ਵੀਰ 8 ਕੁ ਸਾਲ ਹੋ ਗਏ ਆ।
8 ਸਾਲ ਹੋ ਚੱਲੇ ਤੈਨੂੰ ਛੱਡੇ, ਹਨਾ? ਤੇ ਲਾਇਆ ਕਿੰਨਾ ਟਾਈਮ ਸੀ?
ਲਾਇਆ ਮੈਂ 10 ਸਾਲ।
10 ਸਾਲ। ਤੇ ਮੇਰੀ ਗੱਲ ਸੁਣ, ਇਸ ਚਿੱਟੇ ਬਾਰੇ ਕੋਈ ਨਾ ਕੋਈ ਗੱਲ ਦੱਸ ਕੋਈ ਆਪਦੀ ਜ਼ਿੰਦਗੀ ਦੇ ਵਿੱਚ।
ਚਿੱਟਾ ਮਾੜੀ ਚੀਜ਼ ਆ। ਹਾਂ।
ਹੈ ਤਾਂ ਮਾੜੀ ਚੀਜ਼ ਹੀ ਆ। ਤੇ ਮੰਨ ਕੇ ਚੱਲ ਕੋਈ ਤੈਨੂੰ ਕਿਵੇਂ ਦਾ ਲੱਗਦਾ ਵਾ ਵੀ ਇਹਦਾ ਨੁਕਸਾਨ?
ਨੁਕਸਾਨ ਤੇ ਬੜਾ ਹੈ ਤੇ ਬਾਕੀ ਜੋ ਲਾਇਆ ਸੀ ਉਦੋਂ ਨਜ਼ਾਰੇ ਬਹੁਤ ਸੀ।
ਅੱਛਾ।
ਤੇ ਨੁਕਸਾਨ ਹੁਣ ਤੁਹਾਡੇ ਸਾਹਮਣੇ ਹੀ ਆ।
ਹਾਂ, ਨਹੀਂ ਸਹੀ।
ਨੁਕਸਾਨ ਤੇ ਹੈਗਾ ਹੀ ਆ ਵੀਰ।
ਯਾਰ, ਮੈਂ ਨਾ ਵੀਡੀਓ ਤੇਰੀ ਤਾਂ ਲੱਗਾ ਹਾਂ ਬਣਾਉਣ। ਚੱਲ, ਕੀ ਗੱਲ ਲੱਗਾ ਹਾਂ ਕਰਨ?
ਕਿਵੇਂ?
ਕੀ ਗੱਲ ਲੱਗਾ ਹਾਂ ਕਰਨ?
ਮੈਂ ਨੁਕਸਾਨ ਤੇ ਹੈਗਾ ਹੀ ਆ।
ਮੈਂ ਨਾ ਵੀਡੀਓ ਹਾਂ।
ਸਿਹਤ ਦਾ ਵੀ ਨੁਕਸਾਨ ਆ। ਤੇ
ਗਾਂਹ ਪੈਸੇ ਦਾ ਵੀ।
ਪੈਸੇ ਦਾ ਵੀ ਨੁਕਸਾਨ ਬਹੁਤ ਜ਼ਿਆਦਾ ਕੀਤਾ ਮੈਂ।
ਹਾਂ।
ਮੈਂ ਘੱਟੋ ਘੱਟ ਜ਼ਿਆਦਾ ਨਹੀਂ ਤੇ 1.5 ਕੁ ਕਰੋੜ ਦਾ ਪੀ ਗਿਆ ਹੋਊਂਗਾ।
ਨਹੀਂ, ਵਾਕਈ ਕੋਈ ਸ਼ੱਕ ਨਹੀਂ ਹੈ ਗੱਲ ਦੇ ਵਿੱਚ।
ਬੜਾ ਚਿੱਟਾ ਪੀਤਾ। ਦਿਹਾੜੀ ਦਾ 4-5 ਹਜ਼ਾਰ ਦਾ ਪੀ ਜਾਂਦਾ ਮੈਂ।
ਹਾਂ।
ਤੇ ਹੁਣ ਮੈਂ ਛੱਡਿਆ ਤੇ ਇੱਥੇ ਮੰਡੇਰੇ ਬਿਆਸ ਜਾਨਾ ਤੇ ਉੱਥੋਂ ਬਾਬਾ ਜੀ ਤੋਂ ਨਾਮਦਾਨ ਮਿਲਿਆ ਹੋਇਆ ਤੇ ਮੈਨੂੰ ਕੋਈ ਤੋੜ ਨਹੀਂ ਪਈ, ਕੁਛ ਨਹੀਂ ਹੋਇਆ। ਤੇ ਪੂਰੇ 8 ਸਾਲ ਹੋ ਗਏ ਆ। ਭਾਵੇਂ ਇੱਥੇ ਨੇੜੇ ਤੇੜੇ 20 ਪਿੰਡਾਂ ਤੋਂ ਪੁੱਛ ਕੇ ਵੇਖ ਸਕਦੇ ਜੇ ਮੇਰਾ ਰਿਕਾਰਡ।
ਨਹੀਂ, ਸਹੀ ਗੱਲ ਆ।
ਜੇ ਕਿਸੇ ਨੇ ਆਖਿਆ ਵੀ ਇਹ ਮੁੰਡੇ ਨੇ ਦੁਬਾਰਾ ਟੱਚ ਵੀ ਕਿਸੇ ਚੀਜ਼ ਨੂੰ ਕੀਤਾ ਹੋਵੇ, ਫੇਰ ਕਹਿ ਸਕਦੇ ਜੀ। ਤੇ ਸਿਰ ਮੇਰਾ ਹੋਊਗਾ ਤੇ ਛਿੱਤਰ ਤੁਹਾਡੇ ਹੋਣਗੇ ਜੀ। ਤੇ ਬਾਕੀ ਮਾਲਕ ਦੀ ਕਿਰਪਾ ਹੈ।
ਬਾਕੀ ਮੈਂ ਤੈਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਚੱਲ ਤੂੰ ਆਪਦੇ ਐਕਸਪੀਰੀਅੰਸ ਦੇ ਹਿਸਾਬ ਤੇ ਦੱਸ। ਕਈ ਆਂਹਦੇ ਹਾਏ ਛੁੱਟਦਾ ਹੀ ਨਹੀਂ, ਹਾਏ ਛੁੱਟਦਾ ਨਹੀਂ, ਕਿਉਂਕਿ ਮੈਂ ਆਪਦੀ ਵਿਚਾਰਧਾਰਾ ਦੇ ਨਾਲ ਬੜਿਆਂ ਬੰਦਿਆਂ ਨਾਲ ਮੱਥਾ ਮਾਰਿਆ, ਬੜਿਆਂ ਜ਼ਿਆਦਿਆਂ ਨਾਲ। ਇਸ ਚੱਕਰ ਵਿੱਚ ਤੂੰ ਦੱਸ ਵੀ ਛੁੱਟਦਾ ਜਾਂ ਨਹੀਂ ਛੁੱਟਦਾ, ਕਿਉਂਕਿ ਮੈਂ ਵੀ ਛੱਡਿਆ, ਤੂੰ ਵੀ ਛੱਡਿਆ ਵਾ। ਇਸ ਚੀਜ਼ ਦਾ ਆਪਾਂ ਨੂੰ ਪਤਾ ਵਾ, ਜਦੋਂ ਛੱਡਣ ਤੇ ਬਿਨਾਂ ਦਵਾਈ ਬੂਟੀਆਂ ਤੋਂ ਛੱਡਿਆ ਵਾ।
ਛੜੀਂਦਾ ਤੇ
ਮੇਰਾ ਤਾਂ ਉਹ ਮੋਟਰ ਚੱਲਦੀ ਪਈ, ਮੇਰਾ ਤਾਂ ਉਹਨੇ ਛੁਡਾਤਾ ਸੀ।
ਛੜੀਂਦਾ ਤੇ ਹੈਗਾ ਬੜਾ ਔਖਾ, ਬਾਕੀ ਬੰਦਾ ਮਨੋਂ ਤਨ ਹੋ ਕੇ ਜੇ ਛੱਡੇ ਤੇ ਫੇਰ ਛੜੀਂਦਾ। ਜੇ ਆਖਾਂਗੇ ਨਾ ਆਹ ਦਵਾਈ ਖਾ ਲਾਂਗੇ, ਉਹ ਕਰ ਲਾਂਗੇ, ਏਦਾਂ ਨਹੀਂ ਛੜੀਂਦਾ।
ਇਹੋ ਗੱਲ ਮੈਂ ਨਾ ਵੀ ਦਵਾਈ, ਜਿੰਨਾ ਚਿਰ ਆਪਣਾ ਮਨ ਹੀ ਨਹੀਂ ਹੈਗਾ।
ਮਨ ਬੰਨ੍ਹਣਾ ਪੈਣਾ ਹੈ ਤੇ ਇਹ ਚੀਜ਼ ਨੂੰ ਫੇਰ ਆ।
ਸਹੀ ਗੱਲ।
ਪਰਿਵਾਰ ਬਾਰੇ ਸੋਚੇ ਬੰਦਾ ਬਈ ਕਿਵੇਂ ਆ, ਲੰਮੀ ਸੋਚ ਨਾਲ ਚੱਲੇਗਾ, ਫੇਰ ਛੱਡ ਸਕਦਾ।
ਕਿਉਂਕਿ ਆ ਨਾ ਹੁਣ ਸੋਸ਼ਲ ਮੀਡੀਆ ਤੇ ਨਸ਼ਾ ਛਡਾਉਣ ਵਾਲੇ ਠੱਗ ਬੜੇ ਬੈਠੇ ਹੋਏ, ਦੁਨੀਆ ਦੁਕਾਨਾਂ ਖੋਲ੍ਹ ਕੇ, "ਅਸੀਂ ਛਡਾ ਦਾਂਗੇ, ਅਸੀਂ ਛਡਾ ਦਾਂਗੇ, ਦਵਾਈ ਲੈ ਜਾਓ ਸਾਡੇ ਕੋਲ, ਆਪਦੇ ਪੁੱਤਾਂ ਨੂੰ ਖਵਾਓ ਦਵਾਈ।" ਤੇ ਉਹ ਦਵਾਈ ਦੇ ਪ੍ਰਤੀ ਮੈਂ ਆਹਨਾ ਹੁੰਦਾ ਵੀ ਜਿੰਨਾ ਚਿਰ ਮੰਨ ਕੇ ਚਲੋ ਮੁੰਡੇ ਤੁਹਾਡੇ ਦਾ ਮਨ ਹੀ ਨਹੀਂ ਹੈਗਾ ਛੱਡਣ ਨੂੰ, ਤੇ ਕਿੱਥੋਂ ਛੱਡ ਜਾਊਗਾ?
ਸਹੀ ਗੱਲ, ਇਹ ਤਾਂ ਹੈਗਾ।
ਹੈਂ, ਜਿੰਨੀਆਂ ਮਰਜ਼ੀ ਹੁਣ ਮੰਨ ਕੇ ਚਲੋ, ਹੁਣ ਤੇਰਾ ਮੈਨੂੰ ਪਤਾ ਵਾ। ਚਲੋ ਉਹ ਵੱਖਰੀ ਗੱਲ ਵੀ ਆਪਾਂ ਆ ਤੇਰੀ ਵੀਡੀਓ ਬਣਾਉਣਾ ਪਿਆ ਵਾਂ, ਉਹ ਵੀ ਚੱਲ ਤੂੰ ਤੇਰੇ ਨਾਲ ਸਹਿਮਤ ਹੋ ਕੇ ਹਨਾ, ਵੀ ਤੈਨੂੰ ਮਿਸਾਲ ਮੈਂ ਵਿਖਾਉਣਾ ਪਿਆ ਵੀ ਇੱਕ ਇਹ ਵੀ ਬੰਦਾ ਮਿਸਾਲ ਆ ਜਿਹਨੇ ਬਿਨਾਂ ਦਵਾਈ ਤੋਂ ਇਹੋ ਜਿਹਾ